ਵੱਡਾ ਮੁੰਡਾ ਮੈਨੂੰ ਬਹੁਤ ਤੰਗ ਕਰਦਾ। ਇਸ ਮੁੰਡੇ ਨੇ ਸਾਨੂੰ ਇੰਨਾ ਤੰਗ ਕੀਤਾ, ਪਹਿਲਾਂ ਵਹੁਟੀ ਕੱਢੀ, ਫਿਰ ਹੁਣ ਮੈਨੂੰ ਕੱਢਿਆ। ਮੈਂ ਤਾਂ ਜੰਮੇ ਹੀ ਨਾ ਪੁੱਤ ਕਿਸੇ ਦੇ, ਕਪੁੱਤ ਆ ਇਹ, ਪੁੱਤ ਨਹੀਂ। ਇਦਾਂ ਦੇ ਪੁੱਤ ਕਿਸੇ ਦੇ ਵੈਰੀ ਦੁਸ਼ਮਣ ਦੇ ਵੀ ਨਾ।
ਮਾਮਲਾ ਫਗਵਾੜਾ ਦੇ ਅਰਬਨ ਅਸਟੇਟ 'ਚ ਮਾਂ ਨੂੰ ਘਰੋਂ ਬਾਹਰ ਕੱਢਣ ਦਾ। ਵਿਦੇਸ਼ ਤੋਂ ਵਾਪਸ ਆਈ ਮਾਂ ਨੂੰ ਪੁੱਤ ਵੱਲੋਂ ਘਰ ਅੰਦਰ ਨਹੀਂ ਵੜਨ ਦਿੱਤਾ ਗਿਆ। ਦੁਖੀ ਹੋ ਕੇ ਇੱਕ ਪ੍ਰੈਸ ਕਾਨਫਰੰਸ ਕਰ ਦੱਸਿਆ ਗਿਆ ਸਾਰਾ ਮਾਮਲਾ। ਦੇਖੋ ਤੁਸੀਂ ਵੀ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਹਾਂਜੀ ਆਂਟੀ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਕੌਰ।
ਕਿੱਥੇ ਰਹਿਣ ਵਾਲੇ ਆਂਟੀ ਜੀ?
293 ਅਰਬਨ ਅਸਟੇਟ, ਫਗਵਾੜਾ।
ਹਾਂਜੀ, ਕੀ ਮਾਮਲਾ ਜਿਹੜਾ ਆਂਟੀ ਤੁਸੀਂ ਅੱਜ ਕੋਠੀ ਦੇ ਬਾਹਰ ਬੈਠੇ ਹੋ?
ਮੇਰਾ ਇਹ ਮਾਮਲਾ, ਮੇਰੇ ਵੱਡਾ ਮੁੰਡਾ ਮੈਨੂੰ ਬਹੁਤ ਤੰਗ ਕਰਦਾ। ਮੈਂ ਜਦੋਂ ਇੰਗਲੈਂਡ ਨੂੰ ਗਈ ਹਾਂ, ਮੈਂ ਚਾਬੀਆਂ ਉਹਨੂੰ ਫੜਾ ਗਈ ਕਿ ਤੁਸੀਂ ਮਗਰੋਂ ਮਾੜੀ ਜਿਹੀ ਦੇਖਭਾਲ ਕਰ ਲੂੰਗੀ, ਮੈਂ ਆ ਕੇ ਲਊਂਗੀ। ਜਦ ਮੈਂ ਆਈ ਹਾਂ, ਉਹਨੇ ਮੈਨੂੰ ਚਾਬੀ ਨਹੀਂ ਦਿੱਤੀ। ਮੈਂ ਬਾਹਰ ਬੈਠੀ ਸੀ, ਸਾਡਾ ਗਲੀ ਗੁਆਂਢ ਸਭ ਨੇ ਮੈਨੂੰ ਸਪੋਰਟ ਕੀਤੀ ਆ। ਤਾਂ ਮੈਂ ਸਾਡੇ ਸਾਹਮਣੇ ਐਸਐਸਪੀ ਦਾ ਘਰ, ਅਮਰਜੀਤ ਸਿੰਘ, ਉਹ ਹੈਗਾ, ਥਾਣੇਦਾਰ ਹੈਗਾ, ਉਹ ਮੈਨੂੰ ਬਹੁਤਾ ਨਹੀਂ ਇੱਦਾਂ ਕਹਿਣਾ ਹੁੰਦਾ ਕਿ ਉਹਨੇ ਮੇਰੀ ਬਹੁਤ ਜ਼ਿਆਦਾ ਹੈਲਪ, ਉਹਨਾਂ ਦੇ ਘਰੇ ਰਹੀ ਹਾਂ ਮੈਂ। 6 ਮਹੀਨੇ ਹੋ ਗਏ ਮੈਨੂੰ ਉਹਨਾਂ ਦੇ ਘਰ ਬੈਠੀ ਨੂੰ। ਕਦੀ ਮੈਂ ਕਚਹਿਰੀਆਂ, ਸਾਡਾ ਸਾਰੀ ਜਿੰਨੀ ਸਾਡੀ ਅਰਬਨ ਅਸਟੇਟ ਦੀ ਸਾਡੀ ਲਾਈਨ ਆ, ਕਦੀ ਮੇਰੇ ਨਾਲ ਕਿਤੇ ਤਰੀਕ ਤੇ ਜਾਂਦੇ, ਕਦੀ ਕਪੂਰਥਲੇ, ਕਦੀ ਕਿਤੇ, ਕਦੀ ਕਿਤੇ। ਅਸੀਂ ਬਹੁਤ, ਮੈਂ ਫਿਰੀ ਹਾਂ।
ਅਫਸਰਾਂ ਦੇ ਪੇਸ਼ ਹੋਈ?
ਬਹੁਤ ਸਾਰੇ ਅਫਸਰਾਂ ਦੇ ਪੇਸ਼ ਹੋਈ ਹਾਂ ਮੈਂ।
ਜੀ, ਇਹ ਤੁਹਾਨੂੰ ਬਾਹਰ ਕੱਢਣ ਦਾ ਕਾਰਨ ਕੀ, ਕਿਉਂ ਨਹੀਂ ਚਾਬੀਆਂ ਦੇ ਰਿਹਾ ਬੇਟਾ ਤੁਹਾਨੂੰ?
ਉਹਨੂੰ ਪੁੱਛਣਾ ਚਾਹੀਦਾ ਇਹ, ਮੈਨੂੰ ਕੀ ਪਤਾ, ਮੈਂ ਤਾਂ
ਤੁਹਾਡੇ ਬੇਟੇ ਦਾ ਨਾਮ ਕੀ ਹੈ?
ਉਹਦਾ ਨਾਮ ਸੁਖਵਿੰਦਰ ਸਿੰਘ ਭੋਗਲ।
ਸੁਖਵਿੰਦਰ ਸਿੰਘ ਭੋਗਲ ਦਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਕੋਠੀ ਚੋਂ ਤੁਹਾਨੂੰ ਹੀ ਬਾਹਰ ਕੱਢਿਆ ਹੋਇਆ ਹੈ।
ਹਾਂਜੀ।
ਕੀ ਕਾਰਨ ਹੋ ਸਕਦਾ ਹੈ?
ਉਹ ਕਾਰਨ ਕੁਛ ਨਹੀਂ, ਮੈਂ ਜਦੋਂ ਗਈ ਆ, ਮੇਰਾ ਹਸਬੈਂਡ ਵੀ ਮਰ ਗਿਆ, ਮੇਰਾ ਮੁੰਡਾ ਵੀ ਮਰ ਗਿਆ। ਤੇ ਜਦੋਂ ਜਿਹੜੀ ਮੇਰੇ ਹਸਬੈਂਡ ਦੀ ਪੈਨਸ਼ਨ ਸੀ, ਸਾਰੀ ਇਹਨੇ ਕਢਾਈ, ਤੇ ਜੋ ਸਾਡੇ ਘਰ ਦਾ ਰੈਂਟ ਸੀ, ਉਹ ਵੀ ਇਹਨੇ ਲਿਆ। ਜਦੋਂ ਮੈਂ ਤੇ ਮੰਗਿਆ, ਫਿਰ ਇਹਨੇ ਨਾ ਮੈਨੂੰ ਰੈਂਟ ਦਿੱਤਾ, ਨਾ ਮੈਨੂੰ ਪੈਨਸ਼ਨ ਦਿੱਤੀ, ਨਾ ਮੈਨੂੰ ਚਾਬੀ ਦਿੱਤੀ। ਜਿਹੜੀ ਛੋਟੀ ਵਹੁਟੀ ਸੀ, ਉਹਨੂੰ ਉੱਦਾਂ ਹੀ ਨਹੀਂ ਟਿਕਣ ਦਿੱਤਾ, ਉਹਨੂੰ ਉੱਦਾਂ ਹੀ ਬਾਹਰ ਕੱਢ ਕੇ ਮਾਰਿਆ ਨੇ, ਕਿਉਂਕਿ ਮੇਰੀ ਤਾਂ ਪੇਸ਼ ਨਹੀਂ ਗਈ। ਇਸ ਮੁੰਡੇ ਨੇ ਸਾਨੂੰ ਇੰਨਾ ਤੰਗ ਕੀਤਾ, ਪਹਿਲਾਂ ਵਹੁਟੀ ਕੱਢੀ, ਫਿਰ ਹੁਣ ਮੈਨੂੰ ਕੱਢਿਆ। ਮੈਂ ਤਾਂ ਅਮਰਜੀਤ ਨੂੰ ਕਰ ਰਹੀ ਹਾਂ।
ਆਂਟੀ ਜੀ, ਕੋਠੀ ਹੈ ਕਿਸ ਬੰਦੇ ਦੇ ਨਾਮ ਤੇ?
ਮੇਰੇ ਨਾਂ ਤੇ।
ਤੁਹਾਡੇ ਨਾਂ ਤੇ?
ਹਾਂ, ਪਹਿਲਾਂ ਮੇਰੇ ਹਸਬੈਂਡ ਦੇ ਨਾਂ ਤੇ ਸੀ, ਫਿਰ ਮੇਰੇ ਨਾਂ ਤੇ।
ਕੀ ਤੁਸੀਂ ਪੁੱਛਿਆ ਨਹੀਂ ਸਾਨੂੰ ਕੱਢਣ ਦਾ, ਕੋਠੀ ਅਸੀਂ ਮਾਲਕ ਆ, ਤੂੰ ਕਿੱਦਾਂ ਕੱਢ ਸਕਦਾ?
ਉਹ ਸਾਡੇ ਡਾਣੇ ਆਉਂਦਾ, ਉਹ ਤਾਂ ਸਾਨੂੰ, ਉਹ ਕਹਿੰਦਾ ਮੈਂ ਮਾਲਕ ਹਾਂ, ਤੁਸੀਂ ਕੌਣ ਹੁੰਦੇ? ਤੇ ਬਾਹਰ ਕੱਢਣ ਵੀ ਦਿੱਤਾ ਉਹਨੇ ਸਾਨੂੰ। ਆ ਸਾਰੇ ਖੜੇ ਆ, ਗਵਾਹ ਖੜੇ ਆ ਸਾਰੇ।
ਤੁਸੀਂ ਇਸ ਸੰਬੰਧ ਵਿੱਚ ਕੋਈ ਪੁਲਿਸ ਦਾ ਕੋਈ
ਬਹੁਤ ਕੁਛ ਕੀਤਾ ਅਸੀਂ, ਬਹੁਤ। ਅਸੀਂ ਸਾਰੇ ਥਾਣਿਆਂ 'ਚ ਵੀ ਗਏ ਆ, ਚੰਡੀਗੜ੍ਹ ਤੱਕ ਗਏ ਆ, ਕਪੂਰਥਲੇ ਗਏ ਆ, ਕੋਈ ਥਾਂ ਅਸੀਂ ਛੱਡਿਆ ਨਹੀਂ, ਜਲੰਧਰ ਵੀ ਗਏ ਆ, ਸਾਡੀ ਕੋਈ ਸੁਣਾਈ ਨਹੀਂ ਹੋਈ। ਐਸਐਸਪੀ ਕਪੂਰਥਲੇ ਵੀ, ਉੱਥੇ ਵੀ ਗਏ ਆ। ਜਿੱਥੇ ਅਸੀਂ ਜਾਂਦੇ ਉੱਥੇ ਮੂਹਰੇ ਪੈਸਾ ਚੜਾਉਂਦਾ, ਇਹਦੇ ਕੋਲ ਪੈਸਾ ਬਹੁਤ ਆ।
ਕੀ ਆਂਟੀ, ਤੁਸੀਂ ਇਹ ਸਾਰੇ ਮਾਮਲੇ ਕੋਰਟ ਦਾ ਸਹਾਰਾ ਵੀ ਕਿਤੇ ਲਿਆ?
ਸਾਰੇ ਪਾਸੇ ਅਸੀਂ ਕੋਰਟ ਦਾ ਸਹਾਰਾ ਲਿਆ ਆ, ਅੱਕ ਕੇ ਤੁਹਾਨੂੰ ਸੱਦਿਆ ਹੁਣ ਵੀ ਤੁਸੀਂ ਸਾਡੀ ਹੈਲਪ ਕਰੋ ਵੀ ਸਾਡਾ ਤਾਲਾ ਖੁੱਲ ਜਾਵੇ। ਤਰੀਕ ਤੇ ਤਰੀਕ ਪੈਂਦੀ ਆ। ਹੁਣ ਮੈਂ ਵੀ ਸਿਟੀਜ਼ਨ ਉੱਥੇ ਦੀ ਆ, ਇੰਗਲੈਂਡ ਦੀ, ਮੈਨੂੰ ਜਾਣਾ ਪੈਣਾ ਸੀ।
ਇਸ ਕਰਕੇ ਅਸੀਂ ਹੁਣ ਤੁਹਾਨੂੰ ਦੱਸਿਆ ਵੀ ਸਾਡੇ ਨਾਲ ਬਹੁਤ ਧੋਖਾ ਹੋਇਆ, ਇੰਨਾ ਧੋਖਾ ਹੋਇਆ ਕੋਈ ਕਰ ਨਹੀਂ ਸਕਦਾ ਜਿੰਨਾ ਇਹਨੇ ਧੋਖਾ ਕੀਤਾ, ਹਰੇਕ ਤਰ੍ਹਾਂ ਹੀ ਕੀਤਾ ਇਹਨੇ।
ਇਸ ਟਾਈਮ ਤੁਸੀਂ ਕਿੱਥੇ ਰਹਿ ਰਹੇ ਹੋ?
ਮੈਂ ਅਮਰਜੀਤ 200।
ਮਤਲਬ ਗੁਆਂਢੀਆਂ ਦੇ ਰਹਿ ਰਹੇ ਹੋ?
ਹਾਂਜੀ, ਗੁਆਂਢੀਆਂ ਦੇ ਦੋ ਪਹਿਲਾਂ ਮੈਂ ਇਹਨਾਂ ਸਾਹਮਣੇ ਰਹੀ ਹਾਂ, ਉਹ ਤੁਸੀਂ
ਘਰਾਂ 'ਚ ਰਹੀ ਆ ਪਹਿਲਾਂ ਤੁਸੀਂ?
ਕਿਸ ਤਰ੍ਹਾਂ ਦੇਖਦੇ ਹੋ ਆਂਟੀ, ਤੁਸੀਂ ਬਚਪਨ ਤੋਂ ਲੈ ਕੇ ਇੱਥੇ ਤੱਕ ਉਹਨੂੰ ਪਹੁੰਚਾਇਆ, ਪਾਲਿਆ, ਅੱਜ ਕਿਸ ਤਰ੍ਹਾਂ ਦੇਖ ਰਹੇ ਹੋ ਵੀ?
ਇਦਾਂ ਦਾ ਜੰਮੇ ਹੀ ਨਾ ਪੁੱਤ ਕਿਸੇ ਦੇ, ਕਪੁੱਤ ਆ ਇਹ, ਪੁੱਤ ਨਹੀਂ। ਇਦਾਂ ਦੇ ਪੁੱਤ ਕਿਸੇ ਦੇ ਵੈਰੀ ਦੁਸ਼ਮਣ ਦੇ ਵੀ ਨਾ ਹੋਵੇ। ਇਹਨੇ ਪੇ ਆਪਣੇ ਨੂੰ 3 ਮਹੀਨੇ ਰੱਖਿਆ, ਉਹਨੂੰ ਪਤਾ ਨਹੀਂ ਕੀ ਦਿੱਤਾ, ਉਹ ਜਾਂਦਾ ਪਾਗਲ ਹੋ ਗਿਆ ਉੱਥੇ ਮੇਰੇ ਕੋਲ, ਉਹਦੇ ਦਿਮਾਗ 'ਚ ਨੁਕਸ ਪੈ ਗਿਆ ਮਸੀ, ਉਹ ਜਾਣੀ ਉਹ ਮਰੇ ਗਿਆ।
ਫਿਲਹਾਲ ਜਿਹੜਾ ਇਹ ਘਰ ਹੈ, ਇਹਨੂੰ ਕੀ ਤਾਲੇ ਲਾਏ ਹੋਏ ਨੇ ਤੁਹਾਡੇ ਲੜਕੇ ਨੇ ਜਾਂ ਕੀ ਕੀਤਾ ਹੋਇਆ ਜੀ?
ਤਾਲੇ ਲਾਏ ਹੋਆ, ਲੋਕ ਲੱਗੇ ਹੋਆ।
ਤੇ ਇਹ ਲੋਕ ਲਗਾ ਕੇ ਚਾਬੀ ਵੀ ਉਹ ਆਪਣੇ ਕੋਲ ਲੈ ਕੇ ਗਿਆ ਹੋਇਆ?
ਹਾਂਜੀ ਹਾਂਜੀ, ਮੈਂ ਮਿੰਨਤਾਂ ਕੀਤੀਆਂ, ਚਾਬੀ ਦੇ ਦੇ, ਜਾਣ ਲੱਗੀ ਫੇਰ ਤੈਨੂੰ ਦੇ ਜਾਊਂਗੀ। ਸਾਰੇ ਲੋਕੀ ਖੜੇ ਸੀਗੇ, ਪਰ ਉਹ ਕਹਿੰਦਾ ਨਹੀਂ, ਮੈਂ ਅੰਦਰ ਨਹੀਂ ਤੈਨੂੰ ਵੜਨ ਦੇਣਾ।
ਤੇ ਉਹਦੀ ਆਪਣੀ ਰਿਹਾਇਸ਼ ਕਿੱਥੇ ਹੈ? ਉਹ ਆਪ ਕਿੱਥੇ ਰਹਿੰਦਾ ਜੀ?
ਉਹ 6B model town Phagwara.
ਅੱਛਾ, ਉੱਥੇ ਉਹਦੀ ਆਪਣੀ ਕੋਠੀ ਵੀ ਹੈ ਤੇ ਇਹ ਤੁਸੀਂ ਜਿੱਥੇ ਰਹਿੰਦੇ ਉੱਥੇ ਵੀ ਉਹਨੇ ਕਬਜ਼ੇ ਦੀ ਕੋਸ਼ਿਸ਼ ਕੀਤੀ ਆ।
ਹਾਂਜੀ ਹਾਂਜੀ, ਉਹ ਤੇ ਵੀ ਕਬਜ਼ਾ ਕਰਦਾ ਇਹ। ਪਹਿਲਾਂ ਵਹੁਟੀ ਛੋਟੀ ਸਾਡੇ ਨਾਲ ਰਹਿੰਦੀ ਸੀ, ਫਿਰ ਇਹਨੇ ਇੰਨੀ ਸਾਨੂੰ ਤੰਗ ਕੀਤਾ, ਉਹ ਵਹੁਟੀ ਵਿਚਾਰੀ ਦੁੱਖ ਕੇ ਚਲ ਗਈ, ਉਹ ਸਾਨੂੰ ਵੀ ਛੱਡ ਗਈ।
ਧੋਖੇ ਨਾਲ ਕਾਗਜ਼ ਬਣਾ ਲੈਣ।
ਤੇ ਜਦ ਮੈਂ ਇੱਥੇ ਪਹਿਲਾਂ 2 ਸਾਲ ਪਹਿਲਾਂ ਮੈਂ ਆਈ ਇਹਦੇ ਕੋਲ, ਇਹ ਮੈਨੂੰ ਉੱਥੋਂ ਏਅਰਪੋਰਟ ਤੋਂ ਲੈ ਆਇਆ, ਲਿਆ ਕੇ ਇਹਨੇ ਮੈਨੂੰ ਅੰਦਰ ਰੱਖ ਲਿਆ, ਨਾ ਮੈਨੂੰ ਕਿਸੇ ਨੇ ਮਿਲਣ ਦਿੱਤਾ, ਨਾ ਕਿਸੇ ਨਾਲ ਗੱਲ ਕਰਨ ਦਿੱਤੀ, ਤੇ ਜੋ ਇਹਦਾ ਜੀ ਕੀਤਾ ਇਹਨੇ ਮੇਰੇ ਤੋਂ ਲਿਖਾਇਆ। ਤੇ ਹੁਣ ਮੈਂ ਪੜ੍ਹੀ ਨਹੀਂ, ਮੈਨੂੰ ਕੀ ਪਤਾ ਕੀ ਕਹਿੰਦਾ ਇਹ। ਤੇ ਮੈਂ ਇਹਨੂੰ ਇੰਨੀ ਗੱਲ ਮੈਂ ਇਹਨੂੰ ਕਹੀ, ਮੈਂ ਕਿਹਾ ਮੇਰੇ ਕੋਲ ਕੁਛ ਧੋਖਾ ਨਾ ਕਰੀ ਮੇਰੇ ਨਾਲ, ਵੀ ਮੈਂ ਕੋਈ ਲਿਖ ਕੇ ਨੀ ਦੇਣਾ। ਨਹੀਂ ਕਹਿੰਦਾ ਤੂੰ, ਮੈਂ ਕੁਛ ਨਹੀਂ ਕਰਦਾ। ਇਹਨੇ ਸਾਰਾ ਕੁਛ ਮੇਰੇ ਤੋਂ ਧੋਖੇ ਨਾਲ ਲਿਖਾਇਆ, ਜੋ ਨਾ ਸੋ ਮੈਨੂੰ ਤਾਂ, ਮੈਂ ਤਾਂ ਪੜ੍ਹੀ ਨਹੀਂ ਇੰਨਾ, ਤੇ ਜੋ ਇਹਦਾ ਜੀ ਕੀਤਾ ਇਹਨੇ ਲਿਖਾਇਆ। ਫਿਰ ਮੇਰੇ ਸਾਡੀ ਗੈਰੇਜ ਸੀਗੀ ਇੱਥੇ, ਪਲਾਟ ਸੀ ਸਾਡਾ ਚਾਚੋ ਕੀ, ਉਹ ਵੀ ਇਹਨੇ ਵੇਚਿਆ।
ਪਲਾਟ ਵਿੱਚ
ਫਿਰ ਮੇਰੇ ਆਦਮੀ ਦੀ ਪੈਨਸ਼ਨ ਸਾਰੀ ਕਢਾਈ, ਫਿਰ ਸਾਡਾ ਰੈਂਟ ਖਾਧਾ ਇਹਨੇ ਸਾਰਾ। ਜਦ ਦਾ ਮੇਰਾ ਹਸਬੈਂਡ 3 ਸਾਲ ਹੋ ਗਏ ਉਹਨੂੰ, ਜਦ ਦਾ ਸਾਰਾ ਇਹਨੇ ਖਾਧਾ, ਇਹਨੇ ਕੁਛ ਨਹੀਂ ਦਿੱਤਾ ਮੈਨੂੰ।
ਕੀ ਆਂਟੀ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਤੁਸੀਂ?
ਮੈਂ ਤਾਂ ਮੰਗ ਕਰਦੀ ਮੇਰਾ ਹੱਕ ਮੈਨੂੰ ਦਵਾਇਆ ਜਾਵੇ, ਜੋ ਵੀ ਇਹ ਜੇ ਇਹਨੂੰ ਸਜ਼ਾ ਦਿੱਤੀ ਜਾਵੇ, ਇਦਾਂ ਦੀ ਸਜ਼ਾ ਦਿੱਤੀ ਜਾਵੇ ਜਿਹੜਾ ਇਹਨੂੰ ਪਤਾ ਲੱਗੇ ਵੀ ਮਾਂ ਨਾਲ ਧੋਖਾ ਕਿੱਦਾਂ ਕਰੀਦਾ।